ਲਓ ਜੀ, ਮਾਂ ਨੇ ਚੜ੍ਹਾ ਤੀ ਤਾਣੀ। ਤੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਪਹਿਲਾਂ ਨੜੇ ਵੱਟੇ ਸੀ ਮਾਤਾ ਨੇ, ਤੇ ਫਿਰ ਤਾਂ ਉਹ ਤਾਣਾ ਬੁਣਿਆ ਸੀ ਮੈਂ ਤਾਣਾ ਤਾਣਾ ਤਣਿਆ ਸੀ ਹਨਾ ਦੋਨਾਂ ਨੇ, ਸੱਸ ਨੂੰਹਾਂ ਨੇ।
ਤਾਣਾ ਤਣਿਆ ਸੀ।
ਤੇ ਹੁਣ ਉਹਦਾ ਆਹ ਬਣ ਗਿਆ ਆਹ ਚੀਜ਼।
ਆਹ ਬਣ ਗਈ।
ਅੱਛਾ, ਇੱਧਰ ਹੋ ਵੀ ਆਹ ਤਾਣੀ ਚੜ੍ਹਾਤੀ ਮਾਤਾ ਨੇ।
ਖੱਦਰ ਬਣ ਗਿਆ ਚਿੱਟਾ।
ਆਹ ਸੀ ਹੈਂ
ਚਿੱਟਾ ਖੱਦਰ ਬਣ ਗਿਆ।
ਚਿੱਟਾ ਖੱਦਰ।
ਹਾਂ, ਰਜਾਈਆਂ ਠੀਕ ਹੋ
ਤੇ ਐ ਐ ਪੈਰ ਚੱਲਦੇ ਆ ਮਾਤਾ ਦੇ। ਚਲਾਈ ਪੈਰ, ਦੇਖ ਦੇਖ ਦੇਖ, ਐ ਪੈਰ ਚੱਲਦੇ ਆ। ਤੇ ਕਿੰਨੀ ਲੰਮੀ ਆ ਮਾਤਾ ਇਹ ਤਾਣੀ, ਕਿੰਨੀ ਲੰਮੀ ਆ?
ਚਾਲੀ ਗਜ।
ਚਾਲੀ ਗਜ। ਕੈ ਉਹ ਬਣ ਜੂਗੀ ਕਿ ਉਹ ਲੰਮੀ ਹੈ ਇਕੱਲੀ, ਖੇਸ ਖੂਸ ਨਹੀਂ ਹੈਗੀ ਕੀ ਕੀ ਹੈ ਇਹ?
ਨਾ, ਤਾਣੀ ਆ, ਚੰਦੇ ਬਣਾਉਣੇ ਆ ਕਿਸੇ ਨੂੰ ਕੁੜੀਆਂ ਦੇ, ਰਜਾਈਆਂ ਦੇ, ਵਿਆਹ ਕਰਨਾ।
ਚੰਦੇ ਬਣਾ ਕੇ ਦੇਣੇ ਕਿਸੇ ਦੇ, ਰਜਾਈਆਂ ਦੇ ਚੰਦੇ। ਅੱਛਾ, ਵਿਆਹ ਕਰਨਾ ਕਿਸੇ ਕੁੜੀ ਦਾ, ਠੀਕ ਹੈ। ਤੇ ਜਿਹੜੀ ਕੱਲ੍ਹ ਬੁੜੀ ਆਈ ਸੀ ਇੱਕੋ, ਉਹ ਵੀ ਫੜਾ ਕੇ ਜਾਊਗੀ?
ਹਾਂ।
ਉਹ ਉਹ ਵੀ ਤਾਣੀ ਹੈ ਕਿ ਹੋਰ ਆ ਕੁਛ?
ਉਹ ਵੇਖੋ ਕੀ ਫੜਾਊਗੀ।
ਉਹਦਾ ਨਾਲੇ ਕਹਿੰਦੀ ਤਾਣੀ ਫੜਾ ਕੇ ਜਾਊਂਗੀ।
ਫੜਾ ਕੇ ਜਾਊਗੀ, ਕੁਛ ਫੜਾ ਜਾਊ,
ਅੱਛਾ, ਭਾਵੇਂ ਖੇਸ ਦੇ ਭਾਵੇਂ ਤਾਣੀ ਦੇ ਜੇ, ਕੁਛ ਹੀ ਦੇ ਜੇ।
ਕੁਛ ਫੜਾ।
ਠੀਕ ਹੈ। ਲਓ ਜੀ, ਮਾਤਾ ਨੇ ਜਿਹੜਾ ਤਾਣੀ ਕਹਿੰਦੀ ਇੱਕ ਹੋਰ ਆਊ ਕੱਲ੍ਹ ਨੂੰ। ਆਹ ਬਣ ਗਈ, ਦੇਖ, ਆਹ ਚੱਲੀ ਜਾਂਦਾ। ਆਹ ਦੇਖ, ਆਹ ਦੇਖ, ਆਹ ਹੱਥਾ ਹੱਥਾ ਹਨਾ ਵਾ ਆਹ।
ਇਹ ਹੱਥ ਹੈ।
ਆ ਇਹਨੂੰ ਕੀ ਕਹਿੰਦੇ ਆ?
ਨਾਲ।
ਨਾਲ ਨਲ, ਆਹ ਨਲਕੀ ਨਾ, ਨਲਕੀ ਹੋਰ ਚੀਜ਼ ਹੈ ਹਨਾ।
ਆਹ ਨਲਕ, ਹਾਂ, ਨਲਕੀਆਂ।
ਅੱਛਾ,
ਅੱਗੇ ਤਾਂ ਉਹਨੂੰ ਨਲੀਆਂ ਆਖ ਦਿੰਦੇ।
ਨਲੀਆਂ।
ਹਾਂ, ਮੈਨੂੰ ਆਈ ਆਖਤ, ਮੈਂ ਨਲਕੀਆਂ ਨਾਲ ਕਰ ਲਿਆ।
ਅੱਛਾ ਅੱਛਾ, ਠੀਕ ਹੈ। ਆ ਲਓ ਜੀ, ਹੋ ਤਾਣੀ ਚੱਲੀ ਜਾਂਦੀ ਹੈ ਮਾਤਾ ਦੀ। ਤੇ ਆਹ ਤਾਣੀ ਇੱਧਰੋਂ ਚੱਲੀ ਜਾਂਦਾ ਹੱਥਾ, ਗੜੱਚ ਗੜੱਚ ਵੱਜਦਾ ਹੱਥਾ। ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।